ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਲਾਈਵ ਹੋ ਰਹੇ ਹਾਂ ਗੱਲ ਕਰਨ ਲਈ ਜੋ ਕੈਨੇਡਾ ਦੇ ਕੱਲ ਰਾਤ ਚੇਂਜਸ ਆਏ ਨੇ, ਉਹਦੇ ਲਈ ਇਹ ਸਪੈਸ਼ਲ ਸੈਸ਼ਨ ਤੁਹਾਨੂੰ ਇਨਵਾਈਟ ਕੀਤਾ ਵੀ ਸੁਣ ਲਓ ਕੀ ਗੱਲ ਹੋਈ ਹੈ ਕੱਲ, ਕੀ ਕੁਝ ਕੈਨੇਡਾ ਨੇ ਚੇਂਜਸ ਕਰਤੇ, ਉਹਦਾ ਕੀ ਅਸਰ ਹੋਣ ਵਾਲਾ ਸਾਰੀਆਂ ਗੱਲਾਂ ਦੇ ਉੱਪਰ, ਤੁਹਾਡੇ ਉੱਤੇ ਉਹਦਾ ਕੀ ਅਸਰ ਹੋਣਾ, ਜਿਨ੍ਹਾਂ ਬੱਚਿਆਂ ਨੇ ਹਾਲੇ ਜਾਣਾ ਉਹਦੇ ਉੱਤੇ ਕੀ ਅਸਰ ਹੋਣਾ। ਸੋ ਬੜੀ ਦੇਰ ਦੇ ਉੱਤੋਂ ਲੌਂਗ ਟਾਈਮ ਸਟੂਡੈਂਟਸ ਕਹਿ ਰਹੇ ਸੀ ਅਸੀਂ ਕੈਨੇਡਾ ਨਹੀਂ ਜਾਣਾ, ਕੈਨੇਡਾ ਨੇ ਬੜਾ ਦਿੱਕਤ ਕਰ ਦਿੱਤੀ, ਕੈਨੇਡਾ ਕੰਮ ਨਹੀਂ ਮਿਲਦਾ ਪਿਆ, ਕੈਨੇਡਾ ਨਹੀਂ ਜਾਣਾ, ਕੈਨੇਡਾ ਨਹੀਂ ਜਾਣਾ। ਤਾਂ ਕੱਲ ਕੈਨੇਡਾ ਨੇ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਬੁਲਾਣਾ ਹੀ ਨਹੀਂ। ਹੋ ਬਹੁਤ ਵੱਡੇ ਚੇਂਜਸ ਕੀਤੇ ਨੇ ਕੈਨੇਡਾ ਨੇ, ਜਿਹੜੇ ਕਿ ਇੰਨੇ ਇੱਕਦਮ ਐਕਸਪੈਕਟਡ ਵੀ ਨਹੀਂ ਸੀਗੇ। ਮੈਂ ਨਹੀਂ ਸਮਝਦਾ, ਅਸੀਂ ਵੀ ਸੋਚ ਰਹੇ ਸੀ ਹਾਲੇ ਵੀ ਇੰਨੀ ਜਲਦੀ ਕੈਨੇਡਾ ਇੰਨੇ ਵੱਡੇ ਚੇਂਜਸ ਕਰ ਦੇਗਾ, ਬਹੁਤ ਜ਼ਿਆਦਾ ਅਨਐਕਸਪੈਕਟਡ। ਸੋ ਤੁਹਾਡੇ ਨਾਲ ਕੁਝ ਹਾਈਲਾਈਟਸ ਡਿਸਕਸ ਕਰ ਲੈਂਦੇ ਵੀ ਕੀ ਕੀ ਚੇਂਜ ਹੋਇਆ। ਪਹਿਲੀ ਗੱਲ ਤੇ ਹਾਲੇ ਤੇ ਫਾਈਲ ਹੀ ਲੱਗਣੀ ਬੰਦ ਹੋ ਗਈ ਜੀ ਕੈਨੇਡਾ ਦੀ, ਕੋਈ ਫਾਈਲ ਨਹੀਂ ਲੱਗਣੀ ਅੱਜ ਤੋਂ ਵੀ, ਅੱਜ ਵੀ ਫਾਈਲ ਕੋਈ ਨਹੀਂ ਲੱਗ ਰਹੀ ਕੈਨੇਡਾ ਦੀ। ਉਹਦਾ ਕਾਰਨ ਕੀ ਹੈਗਾ? ਤੁਹਾਨੂੰ ਥੋੜਾ ਬਹੁਤ ਕਿਊਬੈਕ ਬਾਰੇ ਪਤਾ ਹੋਏਗਾ। ਕਿਊਬੈਕ ਦੇ ਵਿੱਚ ਫਾਈਲ ਲਗਾਉਣ ਲਈ ਇੱਕ CAQ letter ਲੱਗਦੀ ਹੁੰਦੀ ਸੀਗੀ, ਜਿਹੜੀ ਕਿ ਕਿਊਬੈਕ ਸਰਕਾਰ ਇਸ਼ੂ ਕਰਦੀ ਸੀ। ਹੁਣ ਕੈਨੇਡਾ ਦੇ ਕਿਸੇ ਵੀ ਪ੍ਰੋਵਿੰਸ ਵਿੱਚ ਤੁਸੀਂ ਫਾਈਲ ਲਗਾਣੀ ਹੈ, ਉਹੋ ਜਿਹੀ ਇੱਕ ਲੈਟਰ ਚਾਹੀਦੀ ਹੈ, ਉਸ ਤੋਂ ਬਿਨਾਂ ਫਾਈਲ ਨਹੀਂ ਲੱਗਦੀ। ਅੱਜ ਅਸੀਂ ਫਾਈਲ ਲਗਾਉਣ ਦੀ ਜੇ ਕੋਸ਼ਿਸ਼ ਕਰਦੇ ਹਾਂ, ਕਿਸੇ ਦੀ LOA ਆਈ ਵੀ ਹੋਈ ਹੈ ਤੇ ਸਿਸਟਮ ਪ੍ਰੋਵਿੰਸ ਦੀ ਪਰਮਿਸ਼ਨ ਲੈਟਰ ਮੰਗਦਾ, ਜਿਹਦਾ ਹਾਲੇ ਕਿਸੇ ਪ੍ਰੋਵਿੰਸ ਨੂੰ ਨਹੀਂ ਪਤਾ, ਕੁਝ ਨਹੀਂ ਪਤਾ ਕਦੋਂ ਉਹਨਾਂ ਨੂੰ ਉਹ ਸਿਸਟਮ ਡਿਵੈਲਪ ਹੋਏਗਾ, ਕਦੋਂ ਲੈਟਰਸ ਇਸ਼ੂ ਹੋਣਗੀਆਂ। ਉਸ ਤੋਂ ਬਿਨਾਂ ਫਾਈਲ ਨਹੀਂ ਲੱਗਣੀ। ਹੁਣ ਜਿਨ੍ਹਾਂ ਦੇ ਹੱਥ 'ਚ LOA ਆਈਆਂ ਹੋਈਆਂ, ਫਾਈਲਾਂ ਪੈਂਡਿੰਗ ਪਈਆਂ ਲਗਾਉਣ ਨੂੰ, ਉਹ ਵੀ ਲਟਕ ਗਏ ਆ, ਕਿਉਂਕਿ ਫਾਈਲ ਲੱਗਣੀ ਨਹੀਂ ਜਦ ਤੱਕ ਪ੍ਰੋਵਿੰਸ ਦੀ ਲੈਟਰ ਨਹੀਂ ਆਏਗੀ। ਸਭ ਤੋਂ ਵੱਡੀ ਗੱਲ ਇਹ ਵੀ ਫਾਈਲ ਨਹੀਂ ਲੱਗਣੀ ਜਦ ਤੱਕ ਇਹ ਸਿਸਟਮ ਸੈਟਲ ਨਹੀਂ ਹੋ ਜਾਂਦਾ। ਦੂਸਰੀ ਗੱਲ, ਜਿਹੜਾ PPP programme ਸੀਗਾ, ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਪ੍ਰੋਗਰਾਮ, ਜਿਹਦੇ ਤਹਿਤ ਬੜੇ ਵੱਡੇ ਵੱਡੇ ਸਰਕਾਰੀ ਕਾਲਜਸ ਦੇ ਕੈਂਪਸਸ ਖੁੱਲ ਗਏ ਸੀਗੇ ਟੋਰਾਂਟੋ ਦੇ ਵਿੱਚ, ਵੈਨਕੂਵਰ ਦੇ ਵਿੱਚ। ਜੇ ਆਪਾਂ ਨਾਮ ਲਈਏ ਤੇ Saint Clair college, Fleming college, ਸਾਰੇ ਹੀ ਕਾਲਜਸ ਦੇ ਕੈਂਪਸਸ ਵੱਡੇ ਸ਼ਹਿਰਾਂ 'ਚ ਖੁੱਲੇ ਹੋਏ ਸੀਗੇ, ਜਿਹੜੇ ਪ੍ਰਾਈਵੇਟ ਨੇ ਪਾਰਟਨਰਸ਼ਿਪ ਖੋਲੇ ਸੀਗੇ। ਉਹਨਾਂ ਦਾ ਵਰਕ ਪਰਮਿਟ ਖਤਮ ਕਰ ਦਿੱਤਾ ਵੀ ਉਹਨਾਂ ਦੇ ਬੱਚਿਆਂ ਨੂੰ ਵਰਕ ਪਰਮਿਟ ਅਲਾਊਡ ਹੀ ਨਹੀਂ ਹੋਏਗਾ। ਸੋ ਬਿਗ ਗੇਮ ਚੇਂਜਰ ਵੀ ਉਹ ਜਿਹੜੇ ਬੱਚੇ PPP ਵਾਲੇ ਕਾਲਜਸ, ਜਿਨ੍ਹਾਂ ਦੇ ਨਾਮ ਤੇ ਉਹੀ ਸੀਗਾ ਜੋ ਸਰਕਾਰੀ ਕਾਲਜ ਦਾ, ਪਰ ਸੈਟੇਲਾਈਟ ਕੈਂਪਸ ਚਲਾ ਰਹੇ ਸੀਗੇ ਟੋਰਾਂਟੋ ਦੇ ਵਿੱਚ, ਵੈਨਕੂਵਰ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਵਰਕ ਪਰਮਿਟ ਅਲਾਊਡ ਨਹੀਂ ਹੋਏਗਾ। ਬਹੁਤ ਵੱਡੀ ਇਹ ਚੀਜ਼ ਇਫੈਕਟ ਕਰਨ ਵਾਲੀ ਹੈਗੀ ਹੈ, because ਬਹੁਤ ਸਾਰੇ ਸਟੂਡੈਂਟਸ ਨਾਮ ਸਰਕਾਰੀ ਕਾਲਜ ਨੂੰ ਜਾਂਦੇ ਸੀਗੇ, ਪਰ ਕਿਉਂਕਿ ਕੈਂਪਸ ਸਿਟੀ 'ਚ ਹੋਣ ਕਰਕੇ ਪ੍ਰਾਈਵੇਟ ਵਾਲਿਆਂ ਨੇ ਖੋਲ੍ਹੇ ਹੋਏ ਸੀਗੇ, ਦੂਰ ਸ਼ਹਿਰ ਤੋਂ ਨਹੀਂ ਜਾਣਾ ਪੈਂਦਾ ਸੀਗਾ, ਉਹਨਾਂ ਤੋਂ ਪੜ੍ਹ ਕੇ ਵਰਕ ਪਰਮਿਟ ਖਤਮ ਹੈ ਜੀ। So they are as good as only private college. ਦਾ ਕਹਿੰਦੇ ਸੇਂਟ ਲਾਰੈਂਸ ਅਲਫਾ ਕੈਂਪਸ, ਹੁਣ ਇਕੱਲਾ ਅਲਫਾ ਕੈਂਪਸ ਰਹਿ ਗਿਆ, ਸੇਂਟ ਲਾਰੈਂਸ ਉਹਦੇ ਮੂਹਰੇ ਉੜ ਗਿਆ, ਕਿਉਂਕਿ ਉਹਨੂੰ ਵਰਕ ਪਰਮਿਟ ਨਹੀਂ ਮਿਲਣਾ। ਬਹੁਤ ਵੱਡੀ ਖਬਰ ਇਹ। ਤੀਸਰੀ ਵੱਡੀ ਖਬਰ ਜੀ, ਕੈਪਿੰਗ ਹੋਏਗੀ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ। ਹਰ ਇੱਕ DLI provider ਨੂੰ, ਇੰਟਰਨੈਸ਼ਨਲ ਐਜੂਕੇਸ਼ਨ ਪ੍ਰੋਵਾਈਡਰ ਕਾਲਜ ਨੂੰ ਕੋਟਾ ਮਿਲੇਗਾ ਵੀ ਤੁਸੀਂ ਇੰਨੇ ਹੀ ਇੰਟਰਨੈਸ਼ਨਲ ਸਟੂਡੈਂਟ ਬੁਲਾ ਸਕਦੇ ਹੋ। ਉਸ ਕੋਟੇ ਤੋਂ ਨੰਬਰ, ਉਸ ਤੋਂ ਵੱਧ ਨੰਬਰ ਦੀਆਂ LOAs ਉਹ ਇਸ਼ੂ ਨਹੀਂ ਕਰ ਪਾਣਗੇ। ਸੋ ਨੰਬਰਸ ਲਿਮਿਟਿਡ ਜਾਣੇ ਨੇ ਇੰਟਰਨੈਸ਼ਨਲ ਸਟੂਡੈਂਟਸ ਦੇ। ਹੁਣ ਕਾਲਜਸ ਦੇ ਹੱਥ 'ਚ ਹੋਏਗਾ ਕਿੰਨੂੰ ਉਹਨਾਂ ਨੇ LOA ਦੇਣੀ, ਕਿੰਨੂੰ ਨਹੀਂ ਦੇਣੀ। ਜੇ ਜੋ ਅਸੀਂ ਅੰਦਾਜ਼ਾ ਲਗਾ ਰਹੇ ਹਾਂ, ਟੋਰਾਂਟੋ ਵਾਲੀ ਸਾਈਡ ਦੇ ਉੱਤੇ, ਓਨਟਾਰੀਓ ਦੇ ਵਿੱਚ 50-60 ਤੋਂ ਵੱਧ ਇੱਕ ਕਾਲਜ ਨੂੰ ਅਲਾਊਡ ਹੀ ਨਹੀਂ ਹੋਏਗਾ ਇੰਟਰਨੈਸ਼ਨਲ ਸਟੂਡੈਂਟ ਬੁਲਾਣਾ। ਬਾਕੀ ਡਿਪੈਂਡ ਕਰਦਾ ਉਹਨਾਂ ਦੀ ਕਪੈਸਿਟੀ ਦੇ ਉੱਪਰ। ਇਹ ਵੀ ਬਹੁਤ ਵੱਡੀ ਖਬਰ ਹੈ, ਸਟੂਡੈਂਟਸ ਨੂੰ LOA ਲੈਣ 'ਚ ਬਹੁਤ ਵੱਡੀ ਮੁਸ਼ਕਲ ਆਉਣ ਵਾਲੀ ਹੈਗੀ ਹੈ। ਹੋਰ ਇੱਕ ਜਿਹੜਾ ਸਭ ਤੋਂ ਵੱਡਾ ਪਟਾਕਾ ਕੈਨੇਡਾ ਨੇ ਪਾਤਾ ਕੱਲ, ਸਪਾਊਸ ਵੀਜ਼ਾ ਦਾ। ਤੁਸੀਂ ਜੇ 1 ਸਤੰਬਰ ਤੋਂ ਬਾਅਦ ਜੇ ਮਾਸਟਰਸ ਜਾਂ PhD ਦਾ ਕੋਰਸ ਨਹੀਂ ਕਰ ਰਹੇ ਹੋ ਤੇ ਸਪਾਊਸ ਨੂੰ ਨਹੀਂ ਬੁਲਾ ਸਕਦੇ। 12ਵੀਂ ਤੋਂ ਬਾਅਦ PG diplomas ਵਾਸਤੇ, 2 ਸਾਲ ਦੇ ਡਿਪਲੋਮਾਸ ਲਈ, 3 ਸਾਲ ਦੇ ਡਿਪਲੋਮਾਸ ਲਈ ਸਪਾਊਸ ਦਾ ਵੀਜ਼ਾ ਅਪਲਾਈ ਨਹੀਂ ਕਰ ਸਕਦੇ ਹੋ। ਸੋ UK ਨੇ ਸਪਾਊਸ ਬੰਦ ਕੀਤਾ, ਉਸ ਤੋਂ ਬਾਅਦ ਕੈਨੇਡਾ ਨੇ ਵੀ ਤਕਰੀਬਨ ਸਪਾਊਸ ਬੰਦ ਕਰ ਦਿੱਤਾ ਹੈ ਜੀ। ਸਿਰਫ ਮਾਸਟਰਸ ਪ੍ਰੋਗਰਾਮ ਔਰ PhD programs ਦੇ ਲਈ ਤੁਸੀਂ ਹੁਣ ਸਪਾਊਸ ਨੂੰ ਲੈ ਕੇ ਜਾ ਸਕਦੇ ਹੋ। ਇਹ 1 ਸਤੰਬਰ ਤੋਂ ਹੈ। ਇਹਨਾਂ ਸਾਰਿਆਂ ਦੀ ਇੱਕ ਡਿਟੇਲਸ ਤੁਹਾਨੂੰ ਛੋਟੀ ਛੋਟੀ ਰੀਲਸ ਵਿੱਚ ਵੀ ਜ਼ਰੂਰ ਦਵਾਂਗਾ ਬਈ ਸਪਾਊਸ ਦਾ ਹੁਣ ਕੀ ਕਰੀਏ। ਜਿਨ੍ਹਾਂ ਨੇ 12ਵੀਂ ਕੀਤੀ ਹੈ ਜਾਂ ਚਲੇ ਗਏ ਆ ਜਾਂ ਆ ਕੇ ਸ਼ਾਦੀ ਕਰਨ ਦਾ ਪਲਾਨ ਸੀ, ਲੇਟ ਸ਼ਾਦੀ ਕਰਾਂਗੇ ਈਅਰ ਐਂਡ ਵਿੱਚ, ਉਹ ਹੁਣੇ ਆ ਜਾਓ, ਆਪਣੇ ਆਪਣੇ ਵਿਆਹ ਕਰ ਲਓ ਇੰਡੀਆ ਆ ਕੇ, ਜਿਹਦੇ ਨਾਲ ਵੀ ਤੁਸੀਂ ਕਰਨਾ। ਤੇ ਜੇ ਸਪਾਊਸ ਜਾਣਾ, ਇਸ ਸਤੰਬਰ ਤੋਂ ਪਹਿਲਾਂ ਐਪਲੀਕੇਸ਼ਨ ਲੱਗਣੀ ਬਹੁਤ ਇੰਪੋਰਟੈਂਟ ਹੈ। ਆਪਣਾ ਵੀਜ਼ਾ ਲਗਵਾ ਬੈਠੇ ਹੋ, ਸਪਾਊਸ ਦੇ ਵੀਜ਼ਾ ਦੀ ਵੇਟ ਕਰ ਰਹੇ ਹੋ, ਹਾਲੇ ਅਪਲਾਈ ਨਹੀਂ ਕੀਤਾ, ਇਮੀਡੀਏਟਲੀ ਅਪਲਾਈ ਕਰੋ, because spouse visa ਹੁਣੇ ਅਪਲਾਈ ਕਰਨ ਤੇ ਕੋਈ ਰੋਕ ਨਹੀਂ ਹੈ। ਜੇ ਤੁਸੀਂ ਹੁਣ ਸਪਾਊਸ ਵੀਜ਼ਾ ਅਪਲਾਈ ਕਰਦੇ ਹੋ, ਮੇਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ, ਉਸ ਤੇ ਕੋਈ ਰੋਕ ਨਹੀਂ ਹੈਗੀ ਹੈ। ਚਾਹੇ ਤੁਸੀਂ 12ਵੀਂ ਕੀਤੀ ਹੈ, ਚਾਹੇ ਡਿਪਲੋਮੇ ਵਾਸਤੇ ਜਾ ਰਹੇ ਹੋ, ਚਾਹੇ ਬੈਚਲਰ ਲਈ ਜਾ ਰਹੇ ਹੋ, ਕਿਸੇ ਵੀ ਕੋਰਸ ਲਈ ਜਾ ਰਹੇ ਹੋ, ਹੁਣੇ ਆਪਣੇ ਸਪਾਊਸ ਦਾ ਅਪਲਾਈ ਕਰਦੇ ਹੋ, ਉਹਦੇ ਉੱਤੇ ਕੋਈ ਰੋਕ ਨਹੀਂ। 1 ਸਤੰਬਰ ਤੋਂ ਸਿਰਫ ਮਾਸਟਰਸ ਡਿਗਰੀ ਵਾਲੇ ਜਾਂ PhD ਕਰਨ ਵਾਲੇ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਣਗੇ। ਇਸ ਵੇਲੇ ਸਪਾਊਸ ਵੀਜ਼ਾ ਤੇ ਕੋਈ ਰੋਕ ਨਹੀਂ ਹੈ, ਅਪਲਾਈ ਕਰ ਸਕਦੇ ਹੋ, ਉਹਨੂੰ ਲੇਟ ਨਹੀਂ ਕਰਨਾ ਚਾਹੀਦਾ, ਇਮੀਡੀਏਟਲੀ ਅਪਲਾਈ ਕਰੋ। ਔਰ student visa ਦੀ ਫਾਈਲ ਇਸ ਵੇਲੇ ਬਿਲਕੁਲ ਬੰਦ ਹੈਗੀ ਹੈ ਜੀ, ਕੋਈ ਫਾਈਲ ਨਹੀਂ ਲੱਗਦੀ ਵੀ student visa ਦੀ। ਜਿਨ੍ਹਾਂ ਦੀ LOAs ਆਈਆਂ ਹੋਈਆਂ ਨੇ, ਉਹ ਆਪਣਾ ਭਲਾ ਬੁਰਾ ਵਿਚਾਰ ਲੈਣ, ਕਿਉਂਕਿ ਜਿਹੜੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜਸ ਹੈ, ਉਹਨਾਂ ਦਾ ਵਰਕ ਪਰਮਿਟ ਖਤਮ ਹੋ ਗਿਆ, ਉਹਨਾਂ 'ਚ ਵਰਕ ਪਰਮਿਟ ਨਹੀਂ ਮਿਲਣਾ। ਸੋ ਜੇ ਰਿਫੰਡ ਵਗੈਰਾ ਮੰਗਾਉਣਾ ਚਾਹੁੰਦੇ ਹੋ, ਆਪਣੇ ਆਪਣੇ ਏਜੰਟ ਨਾਲ ਸੰਪਰਕ ਕਰਕੇ, ਕਾਲਜ ਨਾਲ ਸੰਪਰਕ ਕਰਕੇ ਰਿਫੰਡਸ ਅਪਲਾਈ ਕਰਵਾ ਲਓ ਜੇ PPP ਵਾਲੇ ਕਾਲਜ ਜਾ ਰਹੇ ਹੋ, because ਉੱਥੇ ਤੁਹਾਨੂੰ ਵਰਕ ਪਰਮਿਟ ਮਿਲਣਾ। ਦੂਸਰਾ, ਹੁਣ ਉਹਨਾਂ ਦਾ ਕੋਟਾ ਕੀ ਆਂਦਾ, ਉਹ ਦੇਖਣ ਵਾਲੀ ਗੱਲ ਹੋਏਗੀ। ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਲੈਟਰ ਨਾਲ ਲੱਗਣੀ ਹੈ, ਜਿਹਦੇ ਵਾਸਤੇ ਹਾਲੇ ਪਤਾ ਨਹੀਂ ਕੀ ਕੀ ਕਰਨਾ ਕੈਨੇਡਾ ਨੇ। ਸੋ ਦੋਸਤੋ, ਬਹੁਤ ਜ਼ਿਆਦਾ ਟੈਨਸ਼ਨ ਹੋਈ ਦੀ ਸੀ ਨਾ ਸਾਰਿਆਂ ਨੂੰ, ਕੈਨੇਡਾ ਕੰਮ ਨਹੀਂ ਹੈ, ਕੈਨੇਡਾ 'ਚ ਬਹੁਤ ਬੁਰਾ ਹਾਲ ਹੈ, ਕੈਨੇਡਾ ਸਾਰਿਆਂ ਨੂੰ ਵੀਜ਼ਾ ਦੇਈ ਜਾਂਦਾ। ਸੋ ਰਾਤੋਂ ਰਾਤ ਕੈਨੇਡਾ ਨੇ ਗੇਮ ਬਦਲ ਦਿੱਤੀ ਆ।
ਇੱਕਦਮ ਰਾਤੋਂ ਰਾਤ ਕੈਨੇਡਾ ਨੇ ਗੇਮ ਬਦਲ ਦਿੱਤੀ ਹੈ, ਜਿਹਦਾ ਨਤੀਜਾ ਬਹੁਤ ਔਖਾ ਦਿਖ ਰਿਹਾ ਸਾਹਮਣੇ। ਲੱਗਦਾ ਨਹੀਂ ਹੁਣ ਸਾਲ ਡੇਢ ਸਾਲ ਕੈਨੇਡਾ ਦਾ ਵੀਜ਼ੇ ਹੱਸ ਕੇ ਲੱਗਣੇ ਨੇ। ਸੋ ਅੱਛੇ ਦਿਨ ਨਿਕਲ ਗਏ ਨੇ, ਹੁਣ ਵੇਟ ਕਰਨੀ ਪੈਣੀ ਹੈ। ਪਰ ਸਾਡੀ ਐਕਸਪਰਟਸ ਦੀ ਟੀਮ ਇਸ ਵੇਲੇ ਨਵੇਂ ਕਾਨੂੰਨ ਨੂੰ ਬੜੇ ਗਹਿਰਾਈ ਨਾਲ ਸਟੱਡੀ ਕਰ ਰਹੀ ਹੈਗੀ ਹੈ। ਇਹਦੇ ਵਿੱਚੋਂ ਅਸੀਂ ਕੀ ਕੀ ਓਪਰਚੁਨਿਟੀ ਨਿਕਾਲ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਪੋਜ਼ਿਟਿਵਿਟੀਜ਼ ਨਿਕਾਲ ਸਕਦੇ ਹਾਂ, because ਮੇਰਾ ਪਰਸਨਲੀ ਇਹ ਮੰਨਣਾ ਹੈ, ਜਦੋਂ ਵੀ ਮੁਸੀਬਤ ਆਂਦੀ ਹੈਗੀ ਆ, ਉਹਦੇ ਨਾਲ ਉਹਦੇ ਸੋਲੂਸ਼ਨ ਆਉਂਦੇ ਆ ਔਰ ਉਹਦੇ ਵਿੱਚੋਂ ਓਪਰਚੁਨਿਟੀ ਨਿਕਲਦੀ ਹੈ। ਵੀ ਐਡਵਰਸਿਟੀ ਵਿੱਚੋਂ ਓਪਰਚੁਨਿਟੀ ਨਿਕਾਲਣਾ ਵੀ ਬਹੁਤ ਜ਼ਰੂਰੀ ਹੁੰਦਾ ਔਰ ਨਿਕਾਲਾਂਗੇ। ਸਾਡੀ ਟੀਮ ਨੂੰ ਥੋੜੇ 2-4 ਦਿਨ ਦਾ ਸਮਾਂ ਦੇਣਾ ਅਸੀਂ। Will again be live, ਇੱਕ ਸੈਸ਼ਨ ਕਰਾਂਗੇ ਜ਼ਰੂਰ, ਇਸ ਔਖੇ ਸਮੇਂ ਚੋਂ, ਔਖੀ ਘੜੀ ਚੋਂ ਓਪਰਚੁਨਿਟੀ ਕੀ ਨਿਕਲ ਕੇ ਆਈ ਹੈ ਉਹਦੇ ਬਾਰੇ। ਸੋ ਜਿਹੜੇ ਦਰਸ਼ਕ ਹੁਣ ਜੁੜੇ ਨੇ, ਇੱਕ ਵਾਰੀ ਫੇਰ ਦੱਸ ਦਵਾਂ, ਇਸ ਵੇਲੇ ਕੈਨੇਡਾ ਦੀ ਫਾਈਲਿੰਗ ਬੰਦ ਹੋ ਗਈ ਹੈ ਜੀ। ਜਿਨ੍ਹਾਂ ਦੀ LOA ਨਿਕਲੀਆਂ, ਉਹਨਾਂ ਦੀ ਫਾਈਲਾਂ ਨਹੀਂ ਲੱਗਣੀਆਂ, ਕਿਉਂਕਿ ਸਿਸਟਮ ਪ੍ਰੋਵਿੰਸ਼ੀਅਲ ਸਪਾਂਸਰਸ਼ਿਪ ਲੈਟਰ ਮੰਗ ਰਿਹਾ। ਜਿਸ ਤਰ੍ਹਾਂ ਕਿਊਬੈਕ ਚੋਂ CAQ letter ਆਂਦੀ, ਇਦਾਂ ਹੀ ਇਹ ਲੈਟਰ ਆਣੀ ਹੈ। ਪਰ ਇਹ ਲੈਟਰ ਕਿੱਦਾਂ ਆਣੀ ਹੈ, ਕਿੱਥੋਂ ਆਣੀ ਹੈ, ਇਹਦਾ ਕੀ ਸਿਸਟਮ ਹੈਗਾ, ਹਾਲੇ ਕਿਸੇ ਨੂੰ ਨਹੀਂ ਪਤਾ। ਉਹ ਸਿਸਟਮ ਡਿਵੈਲਪ ਹੋਏਗਾ, ਉਹ ਲੈਟਰਸ ਆਉਣਗੀਆਂ, ਫੇਰ ਫਾਈਲ ਲੱਗੇਗੀ। ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜਸ, ਜਿਨ੍ਹਾਂ ਦੇ ਕੈਂਪਸਸ ਟੋਰਾਂਟੋ ਜਾਂ ਹੋਰ ਕਿਤੇ ਖੁੱਲੇ, ਸੈਟਲਾਈਟ ਕੈਂਪਸਸ ਖੁੱਲੇ ਸੀਗੇ, ਜੇ ਨਾਮ ਲਵਾਂ ਤੇ ਕੈਨਾਡੋਰ college, Saint Clair college, Cambrian college Hanson ਵਾਲਾ, ਅਲਫਾ ਵਾਲਾ ਸੇਂਟ ਲਾਰੈਂਸ, ਇਹੋ ਜਿਹੇ ਕਈ, ਸੇਂਟ ਫਲੇਮਿੰਗ ਕਾਲਜ ਦਾ ਕੈਂਪਸ ਖੁੱਲੇ ਸੀਗੇ। ਇਹੋ ਜਿਹੇ ਸਭ ਕਾਲਜਸ ਵਿੱਚ ਪੜ੍ਹਨ ਦੇ ਨਾਲ ਹੁਣ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ। ਇਹਨਾਂ ਦੇ ਮੇਨ ਕੈਂਪਸ 'ਚ ਪੜ੍ਹੋਗੇ ਤਾਂ ਹੀ ਵਰਕ ਪਰਮਿਟ ਮਿਲਣਾ ਹੈਗਾ। ਤੀਸਰਾ, ਕੈਪਿੰਗ ਹੋਏਗੀ। ਜਿਹੜੇ ਹਰ ਇੱਕ ਕਾਲਜ ਨੂੰ ਕੋਟਾ ਮਿਲੇਗਾ, ਓਨੇ ਹੀ LOAs ਉਹ ਕਾਲਜ ਇਸ਼ੂ ਕਰ ਪਾਏਗਾ, ਓਨੇ ਹੀ ਇੰਟਰਨੈਸ਼ਨਲ ਸਟੂਡੈਂਟਸ ਉਹ ਕਾਲਜ ਬੁਲਾ ਪਾਏਗਾ। ਇਹਦਾ ਕੀ ਮਤਲਬ ਹੈਗਾ? ਜਿਹੜੇ ਛੋਟੇ ਸਟੇਟਸ ਹੈਗੇ, ਜਿਹੜੇ ਪ੍ਰੋਵਿੰਸਸ ਵਿੱਚ ਬੱਚੇ ਘੱਟ ਜਾ ਰਹੇ ਸੀ, ਉੱਥੇ ਕਾਲਜਸ ਦੀ ਕੈਪੈਸਿਟੀ ਜ਼ਿਆਦਾ ਹੋਏਗੀ। ਵੱਡੇ ਸਟੇਟਸ ਹੈਗੇ, ਜਿੱਦਾਂ ਓਨਟਾਰੀਓ ਦੇ ਵਿੱਚ ਕਾਲਜਸ ਦੀ ਕੈਪੈਸਿਟੀ ਘਟੇਗੀ, ਕੈਪਿੰਗ ਵਧੇਗੀ, ਸਟੂਡੈਂਟਸ ਦਾ ਨੰਬਰ ਘਟੇਗਾ ਉਹਨਾਂ ਦੇ ਵਿੱਚ। ਸਭ ਤੋਂ ਵੱਡੀ ਗੱਲ, ਸਪਾਊਸ ਵੀਜ਼ਾ 1 ਸਤੰਬਰ ਤੋਂ ਬਾਅਦ ਸਿਰਫ ਮਾਸਟਰਸ ਔਰ PhD ਵਾਲੇ ਬੱਚੇ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਨੇ। ਬਾਕੀ ਜਣੇ ਵੇਟ ਨਾ ਕਰਨ। ਜੇ ਸਪਾਊਸ ਵੀਜ਼ਾ ਅਪਲਾਈ ਕਰਨਾ, ਇਮੀਡੀਏਟਲੀ ਸਪਾਊਸ ਦਾ ਵੀਜ਼ਾ ਅਪਲਾਈ ਕਰ ਦਿਓ, ਉਹਦੇ ਲਈ ਬਿਲਕੁਲ ਵੇਟ ਨਾ ਕਰੋ। ਹੋਰ ਜਾਣਕਾਰੀ ਚਾਹੁੰਦੇ ਹੋ, ਸਾਡੀ ਟੀਮ ਨਾਲ ਵੀ ਸੰਪਰਕ ਕਰ ਸਕਦੇ ਹੋ 9216355355 ਦੇ ਉੱਪਰ। ਇਹਦੇ ਬਾਰੇ ਹੋਰ ਡਿਟੇਲਸ ਨਿਕਾਲ ਕੇ ਇੱਕ ਵਾਰੀ ਫੇਰ ਤੁਹਾਡੇ ਨਾਲ 2-3 ਦਿਨ ਦੇ ਵਿੱਚ ਫੇਰ ਸੈਸ਼ਨ ਲਵਾਂਗੇ। ਉਦੋਂ ਤੱਕ ਲਈ ਬਹੁਤ ਧੰਨਵਾਦ। In the meantime, I tell you, UK ਹੱਲੇ ਵੀ ਖੁੱਲਿਆ, ਐਡਮਿਸ਼ਨਸ ਵੀ ਹੋ ਰਹੀਆਂ ਨੇ। ਮਾਰਚ, ਅਪ੍ਰੈਲ, ਮਈ ਇਨਟੇਕ, ਸਤੰਬਰ ਇਨਟੇਕ ਸਭ ਓਪਨ ਹੈਗੇ ਨੇ। 12ਵੀਂ ਕੀਤੀ ਹੈਗੀ ਹੈ, ਗੈਪ ਹੈਗਾ, 5.5 ਈਚ ਦਾ ਸਕੋਰ ਚਾਹੀਦਾ, ਚਾਹੇ UKVI ਚੋਂ ਚਾਹੇ ਰੈਗੂਲਰ ਆਈਲਟਸ ਚੋਂ ਹੈਗਾ। ਫਾਊਂਡੇਸ਼ਨ ਕੋਰਸਸ ਨੇ। UK ਹਾਲੇ ਵੀ ਓਪਨ ਹੈਗਾ, ਅਪਲਾਈ ਕਰ ਸਕਦੇ ਹੋ। ਵੀਜ਼ਾਸ ਬਹੁਤ ਵਧੀਆ ਨੇ UK ਦੇ। UK ਦੀ ਸਾਡੀ ਪਾਲਿਸੀ ਹੈ ਨੋ ਵੀਜ਼ਾ ਨੋ ਫੀਸ, ਇੱਕ ਪੈਸੇ ਦਾ ਵੀ ਤੁਹਾਡਾ ਲਾਸ ਨਹੀਂ, ਆਪਣੀ ਫੀਸ ਤੋਂ ਇਲਾਵਾ ਤੁਹਾਡਾ ਵੀ ਲਾਸ ਕੋਈ ਨਹੀਂ। ਜੇ ਕਿਤੇ ਵੀ UK ਦਾ ਕੰਮ ਅੜਦਾ ਹੈਗਾ, ਤੇ ਉਹਦੀ ਜ਼ਿੰਮੇਵਾਰੀ ਸਾਡੀ ਹੈ। ਤੁਹਾਡਾ ਇੱਕ ਵੀ ਰੁਪਏ ਦਾ ਲਾਸ ਨਹੀਂ, ਜ਼ੀਰੋ ਲਾਸ ਵਾਲਾ ਕੰਮ ਕਰਦੇ ਯੂਕੇ ਦਾ। ਸੋ ਅੱਖਾਂ ਬੰਦ ਕਰਕੇ ਨਿਸ਼ਚਿੰਤ ਹੋ ਕੇ ਯੂਕੇ ਦੀ ਆਪਣੀ ਫਾਈਲਿੰਗ ਕਰਵਾ ਸਕਦੇ ਹੋ। ਫਿਰ ਤੁਹਾਡੇ ਨਾਲ ਦੁਬਾਰਾ ਸੰਪਰਕ ਕਰਾਂਗੇ ਜੀ, ਜਿੱਦਾਂ ਹੀ ਕੈਨੇਡਾ ਬਾਰੇ ਅਸੀਂ ਹੋਰ ਮੰਥਨ ਕੱਢ ਕੇ, ਐਕਸਪਰਟ ਸਾਡੀ ਟੀਮ ਨਿਕਲ ਕੇ ਇਹਦੇ ਬਾਰੇ ਹੋਰ ਜਾਣਕਾਰੀ ਕੱਢਦੀ ਹੈ। Thank you very much ਜੁੜਨ ਲਈ। ਜਾਂਦੇ ਜਾਂਦੇ ਤਾਂ ਨਿਕਲ ਕਵਾਂਗਾ, ਕੈਨੇਡਾ ਬੰਦ ਹੋ ਰਿਹਾ ਹੱਲੇ, ਬਟ ਉਸ ਚੋਂ ਕੁਛ ਨਾ ਕੁਛ ਜ਼ਰੂਰ ਨਿਕਾਲਾਂਗੇ, ਪ੍ਰੋਡਕਟ ਸ਼ੇਅਰ ਕਰਾਂਗੇ ਤੁਹਾਡੇ ਨਾਲ, ਉਸ ਚੋਂ ਓਪਰਚੁਨਿਟੀ ਨਿਕਲ ਕੇ ਆਉਂਦੀ ਉਹ ਸ਼ੇਅਰ ਕਰਾਂਗੇ। Thank you ਜੀ।